ਲੈ ਵੀ ਮਿੱਤਰੋ, ਤੁਹਾਨੂੰ ਅੱਜ ਬੱਕਰੇ ਦਿਖਾਉਣਾਗੇ ਟੌਪ ਕੁਆਲਿਟੀ ਦੇ। ਤੇ ਬੱਕਰੇ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੇ ਬੱਕਰੇ ਇਹ ਲੈਣੇ ਹੋਣ ਤਾਂ ਤੁਸੀਂ ਲੈ ਕੇ ਵੀ ਜਾ ਸਕਦੇ ਹੋ। ਪੁਰਾਣੀ ਨਸਲ ਆ ਮਿੱਤਰੋ, ਕੁਆਲਿਟੀ ਇੱਕ ਨੰਬਰ ਆ ਨਾ। ਕੀ ਗੱਲਬਾਤ ਆ, ਸਾਰੀ ਗੱਲਬਾਤ ਵੀਰ ਦੇ ਨਾਲ ਕਰਦੇ ਆ। ਪੰਜ ਬੱਕਰੇ ਨੇ ਹਨਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਵੀਰ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਆ ਜੀ, ਵਧੀਆ ਜੀ।
ਠੀਕ ਠਾਕ ਬਾਈ ਜੀ। ਕੀ ਨਾਮ ਆ ਬਾਈ ਜੀ ਆਪਣਾ ਜੀ?
ਗੱਗੀ ਆ ਜੀ ਨਾਮ ਤਾਂ ਜੀ।
ਗੱਗੀ, ਠੀਕ ਹੈ ਜੀ। ਕਿੱਥੇ ਖੜੇ ਆਪਾਂ?
ਬੌਣਾ ਕਲਾਂ ਜੀ।
ਬੌੜਾ ਕਲਾਂ, ਠੀਕ ਹੈ ਬਾਈ ਜੀ।
ਹਾਂ ਜੀ, ਆਪਣੇ ਨਾਭੇ ਦੇ ਨਾਲ ਹੀ ਆ ਜੀ।
ਕਿੱਥੇ ਪੈ ਗਿਆ ਇਹ ਬੌੜਾ ਕਲਾਂ? ਨਾਭੇ ਦੇ ਨਾਲ ਹੀ ਹੈ। ਲੈ ਵੀ ਨਾਭੇ ਦੇ ਨਾਲ ਹੀ ਹੈਗਾ, ਤੁਸੀਂ ਆ ਸਕਦੇ ਹੋਗੇ। ਕਿੰਨੇ ਬੱਕਰੇ ਨੇ ਆਪਣੇ ਕੋਲੇ?
ਆਪਣੇ ਲਵੇ ਪੰਜ ਬੱਕਰੇ ਨੇ ਜੀ।
ਪੰਜ ਬੱਕਰੇ ਨੇ, ਠੀਕ ਹੈ ਜੀ।
ਹਾਂ ਜੀ।
ਬੱਕਰੀਆਂ ਕਿੰਨੀਆਂ ਨੇ ਆਪਣੇ ਕੋਲੇ?
ਬੱਕਰੀਆਂ ਆਪਣੇ ਲਵੇ ਹੈਗੀਆਂ ਨੇ 40-45 ਬੱਕਰੀਆਂ।
40-45, ਠੀਕ ਹੈ ਬਾਈ ਜੀ। ਕਿੰਨਾ ਟਾਈਮ ਹੋ ਗਿਆ ਬਈ ਇਹ ਕੰਮ ਕਰਦੇ ਨੂੰ ਬੱਕਰੀਆਂ ਦਾ?
ਆਪਾਂ ਨੂੰ ਹੋ ਗਏ ਜੀ, ਆਪਣੀ ਚੌਥੀ ਪੀੜ੍ਹੀ ਚੱਲ ਰਹੀ ਹੈ ਜੀ।
ਚੌਥੀ ਪੀੜ੍ਹੀ ਚੱਲ ਰਹੀ ਆ।
ਹਾਂ,
ਲੈ ਵੀ ਚੌਥੀ ਪੀੜ੍ਹੀ ਚੱਲ ਰਹੀ ਹੈਗੀ ਤੇ ਸਾਰਾ ਕੁਝ ਟੌਪ ਕੁਆਲਿਟੀ ਦਾ ਰੱਖਿਆ ਹੈਗਾ, ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਦੱਸੋ ਬਾਈ ਜੀ ਇਹ ਬੱਕਰੇ ਬਾਰੇ।
ਇਹ ਬੱਕਰੀ ਦੇ ਤੇ ਤੋਹਫੇ ਨੇ ਜੀ, ਪੂਰੇ ਨਾਗ ਮਾਰਦਾ ਜੀ, ਬੱਚੇ ਵਧੀਆ ਟੌਪ ਦੇ ਜੀ।
ਪੱਕੀ ਗੱਲ ਹੈਗੀ?
ਹਾਂ ਜੀ, ਪੱਕੀ ਗੱਲ ਹੈ ਜੀ, ਗਰੰਟੀ ਹੈ ਜੀ।
ਗਰੰਟੀ ਹੈਗੀ? ਲੈ ਵੀ ਦਿਖਾ ਪਹਿਲਾਂ ਇੱਕ ਵਾਰ ਘੁਮਾ ਕੇ ਦਿਖਾ, ਫਿਰ ਆਪਾਂ ਗੱਲਬਾਤ ਕਰਦੇ ਹਾਂ ਬੱਕਰੇ ਦੀ ਵੀ ਕੀ ਗੱਲਬਾਤ ਆ ਗਈ।
ਜੇ
ਕਿੰਨੇ ਦੰਦ ਆ ਬਈ ਇਹ?
ਇਹ ਅੱਠ ਦੰਦ ਕੱਢ ਰਿਹਾ ਜੀ ਹੁਣ।
ਅੱਠ ਦੰਦ ਕੱਢ ਰਿਹਾ, ਨਵੇਂ ਅੱਠ ਦੰਦ ਆ ਨਾ।
ਹਾਂ ਹਾਂ ਜੀ, ਨਵੇਂ ਅੱਠ ਦੰਦ।
ਲੈ ਵੀ ਨਵੇਂ ਅੱਠ ਦੰਦ ਆ ਨਾ। ਬੱਕਰੇ ਦੀ ਬੇਲ ਚੈੱਕ ਕਰੋ ਮਿੱਤਰੋ ਸਾਡੀ। ਲੈ ਵੀ ਦਿਖਾ ਦੇ ਬੱਬੂ ਸਮਾਰ ਕੇ ਨਾ ਘੁਮਾ ਕੇ ਬੱਕਰੇ ਨੂੰ। ਲੈ ਵੀ ਦੇਖ ਸਕਦੇ ਹੋ ਬੱਕਰਾ, ਘੁਮਾ ਕੇ ਦਿਖਾਈ ਬੱਕਰਾ ਸਮਾਰ ਕੇ। ਕੁਆਲਿਟੀ ਕਿਵੇਂ ਆਉਂਦੀ ਹੈ ਬਈ?
ਬਈ ਨਗੀਨੇ ਮਾਰਦਾ ਜੀ, ਪੂਰੇ ਟੌਪ ਦੇ ਜੀ।
ਅੱਛਾ, ਲੈ ਵੀ ਦੇਖ ਸਕਦੇ ਹੋ।
ਹਾਂਜੀ।
ਇਹ ਵੇਚਣਾ ਹੈ ਬੱਕਰਾ?
ਹਾਂ ਜੀ, ਸੇਲ ਆ ਜੀ।
ਕਿੰਨੇ ਰੁਪਏ ਦਾ ਵੇਚ ਦੋਗੇ ਬਈ ਇਹ?
ਆਪਾਂ ਜੀ ਇਹਨਾਂ ਦਾ 1.5-1.5 ਲੱਖ ਰੁਪਏ ਮੰਗਿਆ ਜੀ।
1.5-1.5 ਲੱਖ ਰੁਪਏ ਮੰਗਿਆ। ਲੈ ਵੀ 1.5-1.5 ਲੱਖ ਰੁਪਏ ਮੰਗਿਆ ਗਾ ਬੱਕਰੇ ਦਾ ਨਾ, ਦੇਖ ਸਕਦੇ ਹੋਗੇ।
ਹਾਂ ਜੀ। ਹਾਂ ਜੀ।
ਛੱਡ ਦੇ ਬਈ ਇਹ ਬੱਕਰੇ ਨੂੰ ਨਾ। ਲੈ ਵੀ ਆਹ ਫੜ। ਲੈ ਵੀ ਮਿੱਤਰੋ, ਵੇਟ ਦੇਖੋ ਪਹਿਲਾਂ ਤਾਂ ਆਹ ਬੱਕਰੇ ਦਾ। ਉਹਦੀ ਹਾਈਟ ਕਿੰਨੀ ਹੋਊਗੀ?
ਉਹਦੀ ਹਾਈਟ ਹੈਗੀ ਹੈ ਜੀ 42 ਇੰਚ ਜੀ।
42 ਇੰਚ ਨਾ। ਇਹਦੀ ਬਈ?
ਇਹਦੀ ਵੱਧ ਹੈ ਜੀ।
ਇਹਦੀ ਵੱਧ ਆ ਗਈ, ਠੀਕ ਆ ਜੀ।
ਹਾਂ ਜੀ।
ਲੈ ਵੀ 43 ਹੋਊਗੀ, ਦੇਖ ਸਕਦੇ। ਇਹ ਕਿੰਨੇ ਦੰਦ ਆ ਬਈ?
ਇਹ ਵੀ ਛੱਗਾ ਜੀ।
ਸਿੱਗਾ। ਲੈ ਵੀ ਇਹ ਵੀ ਸਿੱਗਾ।
ਹਾਂ ਜੀ।
ਇਹਦਾ weight ਕਿੰਨਾ ਕੁ ਹੋਊਗਾ?
ਇਹਦਾ ਕੁਆਂਟਲ ਤੋਂ ਉੱਪਰ ਹੋਊਗਾ ਜੀ।
ਕੁਆਂਟਲ ਤੋਂ ਉੱਪਰ ਹੋਊਗਾ। ਲੈ ਵੀ ਕੁਆਂਟਲ ਤੋਂ ਉੱਪਰ ਹੋਊਗਾ।
ਹਾਂ ਜੀ।
ਕੰਨ ਕੁੰਨ ਦੇਖ ਸਕਦਾ, ਝਾਲਰ ਬਹੁਤ ਆ ਬੱਕਰੇ ਦੀ ਨਾ ਬਈ, ਦੇਖ ਸਕਦਾ ਮਿੱਤਰੋ।
ਹਾਂ ਜੀ, ਝਾਲਰ ਦਾ ਵਾਧੂ ਹੈ ਜੀ।
ਆਹ ਦਿਖਾ ਦੇ ਬਈ, ਝਾਲਰ ਦੇਖ ਸਕਦਾ, ਢਿੱਲੀ ਚਮੜੀ ਦਾ ਬੱਕਰਾ ਬਈ। ਇਹਦੇ ਬੱਚੇ ਕਿਵੇਂ ਆਉਂਦੇ ਨੇ ਬਈ?
ਇਹਦੇ ਵੀ ਪੂਰੇ ਟੌਪ ਦੇ ਬੱਚੇ ਆਉਂਦੇ ਜੀ।
ਟੌਪ ਦੇ ਆਉਂਦੇ ਨੇ।
ਹਾਂ ਜੀ।
ਲੈ ਵੀ ਦੇਖ ਸਕਦੇ ਹੋਗੇ, ਵੀਡੀਓ ਕਰੀ ਆਪਾਂ ਬੱਕਰੀਆਂ ਦੀ ਮਿੱਤਰੋ, ਤੁਸੀਂ ਦੇਖਿਓ ਉਹਦੇ ਵਿੱਚ ਲਗਭਗ 43 43 ਇੰਚ ਦੀਆਂ ਬੱਕਰੀਆਂ ਹੁੰਦੀਆਂ ਨੇ ਨਾ, ਬਣਦੀਆਂ ਨੇ ਇਹਦੇ ਅੱਗੇ ਜਾ ਕੇ।
ਹਾਂ ਜੀ। ਹਾਂ ਜੀ।
ਲੈ ਵੀ ਦੇਖ ਸਕਦੇ ਹੋ, ਨੱਕ ਸਿੰਗ ਕੰਨ ਚੈੱਕ ਕਰ ਲਓ, ਕੁਆਲਿਟੀ ਇੱਕ ਨੰਬਰ ਹੈਗੀ। ਟੈਸਟੀਕਲ ਦਿਖਾ ਦੇ ਬਈ, ਗੋਲ ਟੈਸਟੀਕਲ ਨੇ ਜਮਾਂ ਹਨਾ, ਨਿਗਾਹ ਮਾਰ ਲਓ ਬਈ। ਲੈ ਵੀ ਆ ਜਾਓ, 1.5-1.5 ਲੱਖ ਰੁਪਇਆ ਮੰਗਿਆ ਬਈ, ਬਾਕੀ ਮੌਕੇ ਤੇ ਆ ਕੇ ਕਰ ਲਿਓ ਗੱਲਬਾਤ ਜੋ ਵੀ ਹੁੰਦੀ ਆ ਬਈ। ਇਹ ਬਈ ਬੱਕਰਾ ਇੱਧਰ ਆਈ ਬਈ।
ਇਹ ਵੀ ਬੱਕਰਾ ਵਧੀਆ ਜੀ, ਪੂਰਾ ਟੌਪ ਦਾ ਜੀ।
ਲੈ ਵੀ ਲੈਂਥ ਦੇਖੋ ਬੱਕਰੇ ਦੀ, ਕੁਆਲਿਟੀ ਦੇਖ ਸਕਦੇ ਹੋਗੇ, ਝਾਲਰ ਝੁੱਲਰ ਦੇਖ ਸਕਦੇ ਹੋਗੇ ਨਾ, ਦੇਖ ਸਕਦੇ ਹੋਗੇ।
ਇਹ ਵੀ ਛੇ ਦੰਦ ਆ ਜੀ ਬੱਚਾ।
ਪਿਓ ਬਈ ਕਿਹੜਾ ਇਹਨਾਂ ਦਾ?
ਪਿਓ ਇਹਨਾਂ ਦਾ ਜੀ ਉਹ ਆਪਣਾ ਜਿਹੜਾ ਪਹਿਲਾਂ ਹੀ ਦਿਖਾਇਆ ਤੀ।
ਕਿਉਂ ਝੂਠ ਮਾਰਦਾ ਯਾਰ?
ਨਹੀਂ, ਪਿਓ ਉਹੀ ਹੈ ਜੀ।
ਪੱਕੀ ਗੱਲ ਹੈਗੀ?
ਹਾਂ, ਪੱਕੀ ਗੱਲ ਆ ਵੀਰੇ।
ਲੈ ਵੀ ਆ ਪਿਓ, ਇਹ ਉੱਚਾ ਵਗ ਗਿਆ ਤੋਂ।
ਹਾਂ, ਪਿਓ ਉਹੀ ਹੈ ਜੀ। ਉਹ ਕੱਦ ਵਾਲੀ ਮਾਰ ਰਿਹਾ ਜੀ, ਉਹ ਉਹਦੀ ਮਾਂ ਗੁਜ਼ਰ ਗਈ ਤੀ।
ਅੱਛਾ ਠੀਕ ਆ, ਦੁੱਧ ਹੋਰ ਦਾ ਪੀਤਾ ਨੀ ਹੈਗਾ।
ਹਾਂ, ਜਦ ਛੋਟਾ ਤੀ, ਉਹਨੇ ਦੁੱਧ ਹੋਰ ਥੱਲੇ ਪੀਤਾ ਨਹੀਂ ਹੈਗਾ ਜੀ। ਹਾਂ, ਉਹ ਬਲੱਡ ਲਾਈਨ 'ਚ ਹੀ ਚੱਲ ਰਿਹਾ ਜੀ ਸਾਡਾ।
ਲੈ ਵੀ ਮਿੱਤਰੋ ਦੇਖ, ਬਲੱਡ ਲਾਈਨ 'ਚ ਚੱਲ ਰਿਹਾ ਹੈਗਾ।
ਹਾਂ ਜੀ।
ਲੈ ਵੀ ਕੁਆਲਿਟੀ ਬਈ ਤੁਹਾਡੇ ਸਾਹਮਣੇ ਆ ਗਈ ਹੈ ਨਾ, ਦੇਖ ਸਕਦੇ ਹੋ ਬੱਚੇ ਦੀ। ਇਹਦੀ ਹਾਈਟ ਕਿੰਨੀ ਹੋਊਗੀ? 42 43 ਇਹਦੀ ਹੈ ਨਾ?
ਹਾਂ, 42 43।
42 43 ਇਹਦੀ ਆ ਬਈ। ਚੈੱਕ ਕਰ ਲਾ ਬਈ, ਘੁਮਾ ਕੇ ਦਿਖਾ ਦੇ ਬੱਬੂ ਚਾਰੇ ਪਾਸੋਂ ਬੱਕਰੇ ਨੂੰ ਬਈ। ਮਿੱਤਰਾ ਦੇਖ ਸਕਦੇ ਹੋ, ਜੈਡ ਬਲੈਕ ਆ ਬੱਕਰਾ ਜਮਾ ਹਨਾ।
ਹਾਂ ਜੀ, ਪੂਰੇ ਨਗੀਨੇ ਮਾਰਦਾ ਜੀ ਇਹ ਵੀ ਪੂਰੇ ਟੌਪ ਦਾ।
ਲੈ ਵੀ ਜਿਹੜੇ ਮੇਰਾ ਵੀਰ ਨਾ ਚੰਗੀ ਬਲੱਡ ਲਾਈਨ ਤਿਆਰ ਕਰਨੀ ਚਾਹੁੰਦੇ ਨੇ ਤਾਂ ਬਈ ਤੁਸੀਂ ਆ ਸਕਦੇ ਹੋਗੇ, ਦੇਖ ਸਕਦੇ ਹੋ ਨਾ। ਹੋਰ ਫੜ ਲਾ ਬਈ, ਹੋਰ ਫੜੀ ਬਈ। ਇਹ ਵੀ ਦੇਖ ਸਕਦੇ ਹੋ, ਹੋਰ ਦਿਖਾ ਦੇ। ਲੈ ਵੀ ਸ਼ੇਰਾ ਬੱਕਰਾ, ਜਿਹੜੇ ਮੇਰੇ ਵੀਰ ਸ਼ੇਰੇ ਕਲਰ ਨੂੰ ਪਸੰਦ ਕਰਦੇ ਨੇ ਨਾ, ਨਿਗਾਹ ਮਾਰ ਲਓ ਬਈ ਬੱਕਰੇ ਦੇ ਉੱਤੇ।
ਇਹ ਵੀ ਨਗੀਨੇ ਛੂੰਦਾ ਜੀ ਪੂਰੇ।
ਪੱਕੀ ਗੱਲ ਹੈਗੀ।
ਹਾਂ ਜੀ।
ਕੁਆਲਿਟੀ ਕਿਵੇਂ ਆਉਂਦੀ, ਰੰਗ ਰੁੰਗ ਕਿਵੇਂ ਆਉਂਦਾ?
ਰੰਗ ਕਾਲਾ ਜੀ।
ਕਾਲਾ ਉਹ ਰੰਗ, ਇਹ ਵੀ ਰੰਗ ਕਾਲਾ ਆਉਂਦਾ ਹੈ।
ਹਾਂਜੀ। ਹਾਂ ਜੀ, ਕਾਲੇ ਬੱਕਰੇ ਦੀ ਆਈ ਆਪਣੇ।
ਇਹ ਵੀ ਰੰਗ ਹਾਈਟ ਬਹੁਤ ਹੈ ਇਹਦੀ ਹਨਾ, ਇਹਦੀ ਹਾਈਟ ਖਾਸੀ ਹੈਗੀ।
ਹਾਂ। ਹਾਂ, ਇਹਦੀ ਹਾਈਟ ਵੱਧ ਆ ਜੀ।
ਲੈ ਵੀ ਦੇਖ ਸਕਦੇ ਹੋ ਮਿੱਤਰੋ,
ਇਹ ਤਾਂ 45 45 ਦੇ ਲਵੇ ਹੋਊਗਾ ਜੀ।
45 45 ਦੇ ਲਵੇ ਹੋਊਗਾ। ਬਾਕੀ ਬਾਈ weight ਹੈਗਾ ਹੈਗਾ 90 95 ਕਿਲੋ ਕਿ ਕੁਆਂਟਲ ਹੋਊਗਾ?
ਹਾਂ, ਹੈਗਾ 6 ਦੰਦ ਦਾ ਜੀ। ਕੁਆਂਟਲ ਦਾ ਤਾਂ ਹੋਊਗਾ ਜੀ।
ਕੁਆਂਟਲ ਹੈਗਾ।
ਹਾਂ।
ਲੈ ਵੀ ਕੁਆਂਟਲ ਹੋਊ ਬੱਕਰਾ। ਝੱਲ ਝੁੱਲ ਰਹੀ ਦੀ ਵੀ ਪੂਰੀ ਵਧੀਆ ਨਾ, ਕਾਇਮ ਆ ਗਈ, ਉੱਚੇ ਮੱਥੇ ਵਾਲਾ ਬਈ, ਦੇਖ ਸਕਦੇ ਹੋ। ਵੇਚੇ ਕਿੰਨੇ ਕਿੰਨੇ ਕੁ ਰੁਪਈਆਂ ਦੇ ਨੇ ਬਈ ਬੱਕਰੇ ਹੁਣ ਤੱਕ ਆਪਾਂ ਨੇ?
ਆਪਾਂ ਨੇ ਵੇਚੇ ਨੇ ਜੀ 2-2 ਲੱਖ ਰੁਪਏ ਦੇ ਵੀ ਵੇਚੇ ਨੇ ਪਹਿਲਾਂ ਜੀ।
ਅੱਛਾ ਜੀ।
ਹਾਂ ਜੀ।
ਲੈ ਵੀ ਨਾਮ ਚੱਲਦਾ ਹੈਗਾ ਬੌੜਾ ਵਾਲਿਆਂ ਦਾ ਨਾ ਬਈ, ਮਾੜੂ ਬੌੜਾ ਵਾਲਾ।
ਹਾਂ ਜੀ, ਹਾਂ, ਮਾੜੂ ਮੋੜਾਂ ਵਾਲਾ ਜੀ।
ਲੈ ਵੀ ਮਿੱਤਰੋ, ਕਿਤੋਂ ਮਰਜ਼ੀ ਆ ਕੇ ਪੁੱਛ ਲਿਓ ਬਾਈ।
ਪੂਰੀ ਵਧੀਆ ਬਲੀਟ ਆ ਜੀ।
ਹਾਂ, ਵਧੀਆ ਬਰੀਡ ਰੱਖੀ ਹੋਈ ਇਹਨਾਂ ਦੇ। ਹੋਰ ਫੜ ਲਿਓ, ਕਿਹੜਾ ਰਹਿ ਗਿਆ? ਲੈ ਵੀ ਦਿਖਾਓ ਜੀ। ਇਹ ਬਈ
ਇਹ ਵੱਡੇ ਦੀ ਬੱਚਾ ਜੀ ਆਪਣੇ ਦਾ, ਪਹਿਲਾਂ ਹੀ ਵਾਲੇ ਦਾ।
ਇਹ ਦੰਦ ਕਿੰਨੇ ਹੋ ਗਿਆ?
ਇਹ ਦੋ ਦੰਦ ਆ ਜੀ।
ਲੈ ਵੀ ਦੁੱਗਾ ਬੱਚਾ, ਵੱਡੇ ਦਾ ਹੀ ਬੱਚਾ ਬਈ, ਜੈਡ ਬਲੈਕ ਆ ਜਮਾਂ ਹਨਾ, ਦੇਖ ਸਕਦੇ ਹੋ। ਬਰੀਡ ਆਪਦੀ ਹੋਆ ਸਾਰੀ ਇਹ?
ਹਾਂ ਜੀ, ਘਰ ਦੀ ਬਲੀਟ ਆ ਜੀ, ਘਰ ਦੀ ਬੱਚੇ ਪਾਲਦੇ ਆ, ਬਾਹਰੋਂ ਤਾਂ ਕੋਈ ਛੱਡਦੀ ਨਹੀਂ ਆਪਾਂ ਲਿਆ ਕੇ ਜੀ।
ਘਰ ਦੀ ਬਰੀਡ ਆ ਬਈ। ਕੰਨ ਅੱਛਾ, ਇਹ ਕੰਨ ਕਿੱਡੇ ਕਿੱਡੇ ਹੋਣਗੇ ਬਈ ਇਹਦੇ?
ਹੈਗੇ ਨੇ ਜੀ 17 18 18 ਇੰਚ ਦੇ।
18 18 ਇੰਚ ਦੇ ਕੰਨ ਹੋਣਗੇ ਹਨਾ। ਇਹ ਦੁੱਗਾ ਹੀ ਆ ਜੀ। ਇਹ ਵੇਚਣਾ ਹੈਗਾ?
ਹਾਂ ਜੀ, ਦੋ ਦੰਦ। ਨਾ, ਇਹ ਨੋ ਸੇਲ ਆ ਜੀ।
ਇਹ ਸੇਲ ਲੇਗਾ।
ਹਾਂ, ਇਹ ਰੱਖਿਆ ਹੋਇਆ ਜੀ, ਅੱਗੇ ਬੱਚੇ ਲਵਾਂਗੇ ਜੀ ਇਹਨਾਂ ਦੇ।
ਕਿਉਂ ਬਈ, ਅੱਗੇ ਰੱਖਣਾ ਇਹ? ਅੱਛਾ, ਇਹ ਰੱਖਿਆ ਅੱਗੇ ਹਨਾ। ਪੈਰ ਦੇਖ ਸਕਦੇ ਮਿੱਤਰੋ, ਮੋਟੀ ਹੱਡੀ ਦਾ ਪੂਰਾ ਹਨਾ। ਦਿਖਾਈ ਗੇੜਾ ਦਬਾ ਕੇ ਦਿਖਾਈ ਇਹਨੂੰ ਵੀ ਦੇਖ। ਕੋਈ ਰਿਹਾ ਤਾਂ ਨਹੀਂ ਬੱਕਰਾ ਬਾਈ, ਕਰਿਆ ਗਿਆ ਕੋਈ?
ਨਾ ਜੀ।
ਲੈ ਮਿੱਤਰੋ ਦੇਖ ਸਕਦੇ ਹੋ, ਪੰਜ ਬੱਕਰੇ ਨੇ ਬਈ ਇਹ ਹਨਾ। ਜੇ ਕਿਸੇ ਵੀ ਮੇਰੇ ਵੀਰ ਨੇ ਬਈ ਇਹ ਬੱਕਰਿਆਂ ਦੇ ਵਿੱਚੋਂ ਕੋਈ ਵੀ ਬੱਕਰਾ ਖਰੀਦਣਾ ਹੋਊਗਾ ਤਾਂ ਤੁਸੀਂ ਵੀਰ ਨਾਲ ਸੰਪਰਕ ਕਰ ਲਿਓ।
ਹਾਂ,
ਨੰਬਰ ਦੇ ਦਿਓ ਬਾਈ ਜੀ ਇੱਕ ਵਾਰੀ
87279 79253 ਜੀ।
ਦੁਬਾਰੇ ਫੇਰ ਬੋਲ ਦਿਓ।
87279 79253 ਜੀ।
ਲੈ ਵੀ ਮਿੱਤਰੋ ਕਰ ਲਿਓ ਸੰਪਰਕ ਜੇ ਕੋਈ ਵੀ ਬੱਕਰਾ ਖਰੀਦਣਾ ਹੋਊਗਾ। ਬੌੜਾਂ ਕਲਾਂ ਨਾਭੇ ਦੇ ਕੋਲੇ ਪਿੰਡ ਹੈਗਾ। ਜ਼ਿਲ੍ਹਾ ਕਿਹੜਾ ਪੈ ਗਿਆ ਬਾਈ ਜੀ?
ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਪਟਿਆਲਾ ਬਾਈ ਜੀ। ਕਰ ਲਿਓ ਸੰਪਰਕ। ਧੰਨਵਾਦ ਬਾਈ।
ਧੰਨਵਾਦ ਜੀ।